ਇੱਕ ਨਾਰਮਲ ਮਿਡਲ ਕਲਾਸ ਇਨਸਾਨ ਇੰਡੀਅਨ ਜੇ ਆਪਣਾ ਕੋਈ 5 ਜਾਂ 10 ਹਜ਼ਾਰ ਦੀ ਚੀਜ਼ ਵੀ ਗੁੰਮ ਜਾਂਦੀ ਆ ਤਾਂ ਕਈ ਵਾਰੀ ਫਿਕਰ ਪੈ ਜਾਂਦਾ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਇਹ ਚੀਜ਼ ਗਈ ਕਿੱਥੇ। ਤੇ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਗਾ ਪੰਜਾਬ ਦੇ ਇੱਕ ਬੰਦੇ ਦੀ, ਇੱਕ ਇਹੋ ਜਿਹੇ ਪਰਿਵਾਰ ਦੀ ਜਿਨ੍ਹਾਂ ਦੀ ਅੱਜ ਤੋਂ ਪੂਰੇ 77 ਸਾਲ ਪਹਿਲਾਂ ਇੱਕ ਚੀਜ਼ ਗਵਾਚੀ ਆ ਤੇ ਜਿਹਦੀ ਜੇ ਅੱਜ ਦੀ ਮੌਜੂਦਾ ਵੈਲਿਊ ਦੇਖੀਏ ਤਾਂ ਉਹ ਬਣਦੀ ਆ 2.5 ਬਿਲੀਅਨ ਡਾਲਰ। ਹੁਣ ਇਹ ਕੰਮ ਮੈਂ ਤੁਹਾਡੇ ਤੇ ਛੱਡਦਾ। ਮਿਲੀਅਨ, 1 ਮਿਲੀਅਨ ਹੋ ਗਿਆ 10 ਲੱਖ, ਬਿਲੀਅਨ ਉਹਦੇ ਤੋਂ ਵੀ ਪਰੇ ਦੀਆਂ ਗੱਲਾਂ ਨੇ ਤੇ ਬਾਅਦ ਦੇ ਵਿੱਚ ਉਹਨੂੰ ਡਾਲਰ ਤੋਂ ਰੁਪਈਆਂ ਦੇ ਵਿੱਚ ਕਨਵਰਟ ਕਰਿਓ, ਜਰਾ ਦੇਖਿਓ ਜ਼ੀਰੋਆਂ ਕਿੰਨੀਆਂ ਲੱਗਦੀਆਂ ਨੇ। ਇਹ ਕਰੋੜਾਂ ਦੀ ਨਹੀਂ, ਇਹ ਅਰਬਾਂ ਦੀ ਗੱਲ ਨਹੀਂ, ਇਹ ਉਹਦੇ ਤੋਂ ਵੀ ਵੱਡੀ ਖੇਡ ਚਲੀ ਜਾਂਦੀ ਆ। ਤੇ ਕਹਾਣੀ ਸ਼ੁਰੂ ਹੁੰਦੀ ਆ ਸਾਲ 1925 ਤੋਂ। ਜਗ੍ਹਾ ਹੈਗੀ ਆ ਯੂਰਪ ਦਾ ਕੰਟਰੀ ਫਰਾਂਸ ਤੇ ਫਰਾਂਸ ਦੀ ਕੈਪੀਟਲ ਪੈਰਿਸ। ਪੂਰੀ ਦੁਨੀਆ ਦੀ ਉਸ ਟਾਈਮ ਦੇ ਉੱਪਰ ਤੇ ਈਵਨ ਅੱਜ ਵੀ ਸਭ ਤੋਂ ਜ਼ਿਆਦਾ ਜਿਹੜੀ ਲਗਜ਼ਰੀ ਬ੍ਰਾਂਡ ਹੈਗਾ ਵਾ ਜਿਊਲਰੀ ਦਾ, ਗਹਿਣਿਆਂ ਦਾ, ਉਹ ਕੰਪਨੀ ਦਾ ਨਾਮ ਆ ਕਾਰਟੀਅਰ। ਕਾਰਟੀਅਰ ਦੇ ਮਾਲਕ ਨੂੰ 1925 ਦੇ ਇੱਕ ਦਿਨ ਪੈਰਿਸ ਦੇ ਉਸ ਟਾਈਮ ਦੇ ਸਭ ਤੋਂ ਜ਼ਿਆਦਾ ਮਹਿੰਗੇ ਤੇ ਸਭ ਤੋਂ ਜ਼ਿਆਦਾ ਆਲੀਸ਼ਾਨ ਹੋਟਲ ਕਲੈਰਿਜ ਦੇ ਵਿੱਚ ਬੁਲਾਇਆ ਜਾਂਦਾ ਇੱਕ ਸਪੈਸ਼ਲ ਮਹਿਮਾਨ ਨੂੰ ਮਿਲਣ ਦੇ ਲਈ। ਕਾਰਟੀਅਰ ਦੇ ਮਾਲਕ ਉੱਥੇ ਪਹੁੰਚਦੇ ਆ। ਸਾਹਮਣੇ ਤੋਂ ਕੁਝ ਲੋਕ ਪਹਿਲਾਂ ਹੀ ਉਹਨਾਂ ਦੀ ਵੇਟ ਕਰ ਰਹੇ ਹੁੰਦੇ ਆ ਤੇ ਉਹ ਲੋਕ ਉਹਨਾਂ ਨੂੰ ਲੈ ਕੇ ਫੌਰਨ ਇੱਕ ਬਹੁਤ ਹੀ ਆਲੀਸ਼ਾਨ, ਬਹੁਤ ਵੱਡੇ ਕਮਰੇ ਦੇ ਵਿੱਚ ਪਹੁੰਚ ਜਾਂਦੇ ਆ, ਜਿੱਥੇ ਆਲਰੇਡੀ ਇੱਕ 34 ਸਾਲ ਦਾ ਇਨਸਾਨ ਉਹਨਾਂ ਦੀ ਵੇਟ ਕਰ ਰਿਹਾ ਸੀ। ਤੇ ਇਹ ਇਨਸਾਨ ਕੌਣ ਆ? ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਗ੍ਰੈਂਡਫਾਦਰ, ਉਹਨਾਂ ਦੇ ਦਾਦਾ ਜੀ ਭੁਪਿੰਦਰ ਸਿੰਘ। ਇਸ ਤੋਂ ਬਾਅਦ ਕਾਰਟੀਅਰ ਕੰਪਨੀ ਦੇ ਓਨਰ ਦੇ ਸਾਹਮਣੇ ਇੱਕ ਬਾਕਸ ਰੱਖਿਆ ਜਾਂਦਾ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਸ ਬਾਕਸ ਨੂੰ ਖੋਲ੍ਹੋ। ਜਦੋਂ ਉਸ ਬਾਕਸ ਨੂੰ ਖੋਲ੍ਹਦੇ ਆ ਤਾਂ ਉਹਦੇ ਵਿੱਚ ਬਹੁਤ ਸਾਰੇ ਅਖਬਾਰਾਂ ਦੇ ਟੁਕੜੇ ਹੁੰਦੇ ਆ ਤੇ ਇਹ ਪਤਾ ਲੱਗਦਾ ਕਿ ਇਹਨਾਂ ਅਲੱਗ-ਅਲੱਗ ਅਖਬਾਰਾਂ ਦੇ ਟੁਕੜਿਆਂ ਦੇ ਅੰਦਰ ਅਲੱਗ-ਅਲੱਗ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇ। ਤਾਂ ਕਾਰਟੀਅਰ ਕੰਪਨੀ ਦੇ ਮਾਲਕ ਕਦੇ ਅਖਬਾਰ ਵੱਲ ਦੇਖਦੇ ਆ ਤੇ ਕਦੇ ਭੁਪਿੰਦਰ ਸਿੰਘ ਹੋਣਾਂ ਦੇ ਚਿਹਰੇ ਵੱਲ। ਉਸ ਤੋਂ ਬਾਅਦ ਭੁਪਿੰਦਰ ਸਿੰਘ ਹੋਣੀ ਉਹਨਾਂ ਨੂੰ ਕਹਿੰਦੇ ਕਿ ਇਹਨਾਂ ਅਖਬਾਰਾਂ ਨੂੰ ਖੋਲ੍ਹੋ। ਤਾਂ ਜਿਹੜਾ ਸਭ ਤੋਂ ਪਹਿਲਾ ਅਖਬਾਰ ਉਹ ਚੱਕਦੇ ਆ ਤੇ ਉਹਨੂੰ ਖੋਲ੍ਹਦੇ ਆ ਤਾਂ ਉਹਦੇ ਵਿੱਚੋਂ ਨਿਕਲਦਾ ਬਰਮੀਜ਼ ਰੂਬੀ ਨਾਮ ਦਾ ਦੁਨੀਆ ਦਾ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਹੀਰਾ। ਇੱਕ ਤੋਂ ਬਾਅਦ ਇੱਕ ਅਖਬਾਰਾਂ ਦੀਆਂ ਪਰਤਾਂ ਖੁੱਲ੍ਹਦੀਆਂ ਜਾਂਦੀਆਂ ਨੇ ਤੇ ਦੁਨੀਆ ਦੇ ਸਭ ਤੋਂ ਜ਼ਿਆਦਾ ਕੀਮਤੀ ਹੀਰਿਆਂ ਦੇ ਵਿੱਚੋਂ ਇੱਕ ਇੱਕ ਕਰਕੇ ਬਹੁਤ ਸਾਰੇ ਸਾਹਮਣੇ ਆਉਣੇ ਸ਼ੁਰੂ ਹੁੰਦੇ ਆ। ਪਰ ਇਹਨਾਂ ਸਾਰੇ ਹੀਰਿਆਂ ਦੇ ਵਿੱਚੋਂ ਇੱਕ ਹੀਰਾ ਸਭ ਤੋਂ ਜ਼ਿਆਦਾ ਖਾਸ ਸੀ ਤੇ ਉਸ ਹੀਰੇ ਨੂੰ ਫੌਰਨ ਪਛਾਣ ਜਾਂਦੇ ਨੇ ਇਸ ਕੰਪਨੀ ਦੇ ਮਾਲਕ, ਜਿਹੜੇ ਖੁਦ ਇੰਨੇ ਟਾਈਮ ਤੋਂ ਇਹ ਕੰਮ ਕਰਦੇ ਰਹੇ ਆ। ਇਹ ਹੀਰਾ ਉਸ ਟਾਈਮ ਦਾ ਤੇ ਈਵਨ ਅੱਜ ਤੱਕ ਦਾ ਵੀ ਦੁਨੀਆ ਦਾ 7ਵੇਂ ਨੰਬਰ ਦਾ ਸਭ ਤੋਂ ਜ਼ਿਆਦਾ ਮਹਿੰਗਾ ਹੀਰਾ ਵਾ ਤੇ ਬਾਕੀ ਦੇ ਹੀਰਿਆਂ ਤੋਂ ਬਿਲਕੁਲ ਵੱਖਰਾ, ਇਹਦਾ ਰੰਗ ਬਿਲਕੁਲ ਯੈਲੋ। ਅੱਜ ਤੋਂ ਪੂਰੇ 100 ਸਾਲ ਪਹਿਲਾਂ ਦੀ ਗੱਲ ਆ ਤੇ ਉਸ ਟਾਈਮ ਤੇ ਉਸ ਮੇਜ਼ ਦੇ ਉੱਪਰ ਜਿੰਨੇ ਕੁ ਹੀਰੇ ਰੱਖੇ ਗਏ, ਉਹਨਾਂ ਦੀ ਕੀਮਤ ਸੰਨ 1925 ਦੇ ਵਿੱਚ ਸੀ 10 ਕਰੋੜ ਰੁਪਏ ਦੀ। ਇੰਨੀ ਵੱਡੀ ਕੰਪਨੀ ਦੇ ਮਾਲਕ ਹੋਣ ਦੇ ਬਾਵਜੂਦ ਇਸ ਇਨਸਾਨ ਨੇ ਕਦੇ ਵੀ ਇੰਨੇ ਜ਼ਿਆਦਾ ਮਹਿੰਗੇ ਹੀਰੇ ਆਪਣੇ ਸਾਹਮਣੇ ਇਕੱਠੇ ਨਹੀਂ ਦੇਖੇ। ਤਾਂ ਹੁਣ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਹਮਣੇ ਵਾਲਾ ਇਹ ਨੌਜਵਾਨ ਉਹਨਾਂ ਨੂੰ ਕੀ ਦੱਸਣਾ ਚਾਹ ਰਿਹਾ, ਕੀ ਸ਼ੋਅ ਕਰਨਾ ਚਾਹ ਰਿਹਾ। ਤਾਂ ਇਸ ਤੋਂ ਬਾਅਦ ਭੁਪਿੰਦਰ ਸਿੰਘ ਹੁਣੀ ਉਹਨਾਂ ਦੀ ਮਾਨਸਿਕ ਸਥਿਤੀ ਸਮਝਦੇ ਆ ਤੇ ਇਹ ਦੱਸਦੇ ਆ ਕਿ ਅਸਲ ਦੇ ਵਿੱਚ ਉਹ ਕੀ ਕਰਨਾ ਚਾਹੁੰਦੇ ਆ। ਭੁਪਿੰਦਰ ਸਿੰਘ ਇੱਕ ਇਹੋ ਜਿਹਾ ਹਾਰ ਬਣਾਉਣਾ ਚਾਹੁੰਦੇ ਆ ਜਿਹੜਾ ਉਸ ਤੋਂ ਪਹਿਲਾਂ ਨਾ ਕਦੇ ਦੁਨੀਆ ਦੇ ਵਿੱਚ ਬਣਿਆ ਤੇ ਸ਼ਾਇਦ ਉਸ ਤੋਂ ਬਾਅਦ ਨਾ ਕਦੇ ਬਣੂਗਾ। ਹੁਣ ਇਹ ਦੋਨੇ ਜਾਣੇ ਬੈਠਦੇ ਆ ਤੇ ਭੁਪਿੰਦਰ ਸਿੰਘ ਉਹਨਾਂ ਨੂੰ ਆਪਣਾ ਪੂਰਾ ਦਾ ਪੂਰਾ ਪਲਾਨ ਸਮਝਾਉਂਦੇ ਆ। ਇੱਕ ਇਹੋ ਜਿਹਾ ਹਾਰ ਬਣੂਗਾ ਜਿਹਦੀਆਂ ਪੰਜ ਅਲੱਗ-ਅਲੱਗ ਲਾਈਨਜ਼ ਹੋਣਗੀਆਂ ਤੇ ਟੋਟਲ ਉਹਦੇ ਵਿੱਚ ਹੀਰਿਆਂ ਦੀ ਗਿਣਤੀ ਹੋਊਗੀ। 2 ਮਿੰਟ ਸੋਚ ਸਕਦੇ ਹੋ, ਗੈਸ ਕਰ ਲਓ, 2930 ਹੀਰੇ। ਗਰੀਬ ਇਨਸਾਨੋ, ਮੈਂ ਵੀ ਤੁਹਾਡੇ 'ਚ ਹੀ ਹਾਂ। 2930 ਹੀਰਿਆਂ ਦੀ ਗੱਲ ਹੋ ਰਹੀ ਹੈ ਇੱਥੇ। ਕਮਾਲ ਆ ਮਤਲਬ। ਮੈਨੂੰ ਤਾਂ ਹੁਣ ਡਾਇਲੌਗ ਯਾਦ ਆ ਰਿਹਾ ਇੱਥੇ ਇੱਕ ਹਿੰਦੀ ਦਾ ਕਿ "ਮੈਂ ਕਿਆ ਕਰੂੰ, ਮਰ ਜਾਊਂ ਕਿਆ।" ਟੋਟਲ ਉਹਨਾਂ ਦਾ weight ਹੈ 1000 ਕੈਰਟ ਦਾ। ਹਾਂ, ਹੁਣ ਤੱਕ ਜੇ ਤੁਸੀਂ 2.5 ਬਿਲੀਅਨ ਡਾਲਰ ਨੂੰ ਕਨਵਰਟ ਨਹੀਂ ਕੀਤਾ ਤਾਂ ਹੁਣ ਇੱਕ ਵਾਰੀ ਜ਼ਰੂਰ ਕਰ ਲਓ ਤੇ ਜ਼ੀਰੋਆਂ ਗਿਣ ਲਓ ਕਿੰਨੀਆਂ ਨੇ। ਇਸ ਕਹਾਣੀ ਦਾ ਇੱਕ ਦੂਸਰਾ ਪਹਿਲੂ ਵੀ ਇਹ ਹੈ, ਗੱਲ ਉਦੋਂ ਦੀ ਆ ਜਦੋਂ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ ਤੇ ਇੰਡੀਆ ਦੀ ਅੱਧੀ ਤੋਂ ਜ਼ਿਆਦਾ ਪੋਪੂਲੇਸ਼ਨ ਦੇ ਕੋਲੇ ਦੋ ਟਾਈਮ ਦਾ ਖਾਣਾ ਵੀ ਨਹੀਂ ਜੁੜਦਾ ਸੀ। ਤੇ ਸਪੈਸ਼ਲੀ ਇਹ ਉਹ ਵਾਲੇ ਟਾਈਮ ਸੀ ਜਦੋਂ ਬੰਗਾਲ ਦੇ ਵਿੱਚ ਸਪੈਸ਼ਲੀ ਦੋ ਬਹੁਤ ਵੱਡੇ ਕਾਲ ਹੁਣੇ-ਹੁਣੇ ਪੈ ਕੇ ਹਟੇ ਸੀ, ਸਿਰਫ ਦੋ ਦਹਾਕਿਆਂ ਦੇ ਫਰਕ ਦੇ ਨਾਲ, ਤੇ ਉਹਨਾਂ ਦੇ ਵਿੱਚ ਲੱਖਾਂ ਲੋਕਾਂ ਦੀ ਜਾਨ ਜਾਂਦੀ ਆ। ਪਰ ਚਲੋ, ਅੱਜ ਆਪਾਂ ਕਹਾਣੀ ਨੂੰ ਓਨਾ ਸੀਰੀਅਸ ਨਹੀਂ ਕਰਦੇ। ਹੁਣ ਇਹ ਜਿਹੜਾ ਹਾਰ ਬਣਨ ਜਾ ਰਿਹਾ, ਚਾਹੇ ਕਿ ਕਾਰਟੀਅਰ ਕੰਪਨੀ ਉਸ ਟਾਈਮ ਦੀ ਵੀ ਤੇ ਅੱਜ ਦੀ ਵੀ ਦੁਨੀਆ ਦੀ ਸਭ ਤੋਂ ਆਲਾ ਤਰੀਨ ਕੰਪਨੀ ਆ ਲਗਜ਼ਰੀ ਜਿਊਲਰੀ ਨੂੰ ਬਣਾਉਣ ਦੇ ਲਈ, ਉਹਨੂੰ ਡਿਜ਼ਾਈਨ ਕਰਨ ਦੇ ਲਈ। ਪਰ ਕਿਤੇ ਕਿਤੇ ਜਿਵੇਂ ਕਹਿੰਦੇ ਆ ਕਿ ਰੋਨਾਲਡੋ, ਮੈਸੀ, ਸਚਿਨ ਤੇਂਦੁਲਕਰ ਹੋਣੀ ਭਾਵੇਂ ਨਾ ਕਿੱਡੇ ਵੱਡੇ ਵੀ ਹੋਣ, ਉਹ ਵੀ ਕਿਤੇ ਨਾ ਕਿਤੇ ਚੱਲਦੇ ਕੋਈ ਨਵਾਂ ਇਹੋ ਜਿਹਾ ਰਿਕਾਰਡ ਬਣਾਉਂਦੇ ਆ ਕਿ ਉਹ ਉਹਨਾਂ ਦੇ ਲਈ ਵੀ ਇੱਕ ਮੀਲ ਪੱਥਰ ਸਾਬਤ ਹੋ ਜਾਂਦਾ। ਤੇ ਇਹ ਜਿਹੜਾ ਬਣਨ ਵਾਲਾ ਹਾਰ ਆ, ਇਹ ਈਵਨ ਕਾਰਟੀਅਰ ਕੰਪਨੀ ਦੇ ਲਈ ਵੀ ਇੱਕ ਨਵਾਂ ਮਾਰਕਾ ਸੀ, ਜਿਹਨੇ ਕਾਰਟੀਅਰ ਕੰਪਨੀ ਨੂੰ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਹੋਰ ਵੀ ਜ਼ਿਆਦਾ ਪਪੂਲਰ ਕੀਤਾ। ਤਾਂ ਹੁਣ ਕਾਰਟੀਅਰ ਕੰਪਨੀ ਵਾਲਿਆਂ ਨੇ ਇਸ ਹਾਰ ਨੂੰ ਬਣਾਉਣਾ ਸ਼ੁਰੂ ਕੀਤਾ। ਪੂਰੇ 3 ਸਾਲ ਲੱਗਦੇ ਆ ਇਸ ਹਾਰ ਨੂੰ ਬਣਾਉਣ ਦੇ ਵਿੱਚ। ਤੇ ਜਿਸ ਚੀਜ਼ ਦੇ ਵਿੱਚ, ਜਿਹੜੀ ਧਾਤ ਦੇ ਵਿੱਚ ਇਹਨਾਂ 2930 ਹੀਰਿਆਂ ਨੂੰ ਪਰੋਇਆ ਜਾਊਗਾ, ਸਿਰਫ 2930 ਹੀਰੇ ਹੀ ਨਹੀਂ ਹੈਗੇ, ਸੈਂਕੜੇ ਅਲੱਗ-ਅਲੱਗ ਤਰ੍ਹਾਂ ਦੇ ਮੋਤੀ ਵੀ ਨੇ ਜਿਨ੍ਹਾਂ ਨੂੰ ਡਰਿਲ ਕੀਤਾ ਜਾਊਗਾ ਤੇ ਜਿਨ੍ਹਾਂ ਦੇ ਵਿੱਚ ਦੀ ਡਰਿਲਿੰਗ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠਾ ਕੀਤਾ ਜਾਊਗਾ। ਤੇ ਇਹਨਾਂ ਸਾਰਿਆਂ ਨੂੰ ਇਕੱਠਾ ਕਰਨ ਦੇ ਲਈ ਕਿਹੜੀ ਧਾਤ ਯੂਜ਼ ਕੀਤੀ ਜਾਊਗੀ? ਸਭ ਤੋਂ ਮਹਿੰਗੀ ਪਲੈਟੀਨਮ। ਤੇ ਜਿਹੜਾ ਮੈਂ ਹੀਰਾ ਤੁਹਾਨੂੰ ਦੱਸਿਆ ਦੁਨੀਆ ਦਾ 7ਵੇਂ ਨੰਬਰ ਦਾ ਸਭ ਤੋਂ ਮਹਿੰਗਾ, ਉਹਦਾ ਸਾਈਜ਼ ਕੀ ਸੀ? ਸ਼ਾਇਦ ਤੁਸੀਂ ਕਦੇ ਕਿਸੇ ਨੇ ਗੋਲਫ ਬਾਲ ਦੇਖੀ ਹੋਊਗੀ, ਤਾਂ ਉਸ ਬਾਲ ਦੇ ਸਾਈਜ਼ ਦਾ ਇਹ ਹੀਰਾ ਸੀ। ਤਾਂ ਫਾਈਨਲੀ 1928 ਦੇ ਵਿੱਚ ਇਹ ਹਾਰ ਬਣ ਕੇ ਤਿਆਰ ਹੁੰਦਾ। ਪਟਿਆਲੇ ਦੇ ਇੱਕ ਰਾਜੇ ਦੇ ਲਈ ਬਣਿਆ ਹੋਇਆ ਇਹ ਹਾਰ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਦਾ ਵਾ। ਭੁਪਿੰਦਰ ਸਿੰਘ ਹੁਣੀ ਇਸ ਹਾਰ ਨੂੰ ਅਲੱਗ-ਅਲੱਗ ਆਪਣੀਆਂ ਇਵੈਂਟਸ ਦੇ ਉੱਪਰ ਪਹਿਨਦੇ ਆ, ਬੜੀ ਸ਼ਾਨ ਦੇ ਨਾਲ ਤੇ ਬੜੇ ਫਖਰ ਦੇ ਨਾਲ। ਉਹਨਾਂ ਦੀ ਮੌਤ ਤੋਂ ਬਾਅਦ ਇਹ ਹਾਰ ਅੱਗੇ ਜਾਂਦਾ ਵਾ ਉਹਨਾਂ ਦੇ ਬੇਟੇ ਯਾਦਵਿੰਦਰ ਸਿੰਘ ਹੋਣਾਂ ਦੇ ਕੋਲੇ, ਜਿਹੜੇ captain amarinder singh ਹੋਣਾਂ ਦੇ ਫਾਦਰ ਨੇ। ਹੁਣ ਇੱਥੇ ਆ ਕੇ ਇਹ ਕਹਾਣੀ ਇੱਕ ਨਵਾਂ ਰੁਖ ਲੈਣਾ ਸ਼ੁਰੂ ਕਰਦੀ ਆ। ਹੁਣ ਆਉਂਦਾ ਸਾਲ 1946 ਦਾ। ਇਹ ਉਹ ਸਾਲ ਸੀ ਜਦੋਂ ਆਖਰੀ ਵਾਰੀ ਇਸ ਹਾਰ ਨੂੰ ਕਦੇ ਵੀ ਕਿਸੇ ਨੇ ਦੇਖਿਆ। 1946 ਦੇ ਵਿੱਚ ਕਿਸੇ ਇੱਕ ਫੈਮਿਲੀ ਫੰਕਸ਼ਨ ਦੇ ਉੱਪਰ ਯਾਦਵਿੰਦਰ ਸਿੰਘ ਇਸ ਹਾਰ ਨੂੰ ਪਹਿਨਦੇ ਆ ਤੇ ਲੋਕ ਇਸ ਨੂੰ ਦੇਖਦੇ ਆ। ਆਪਣੇ ਪਿਤਾ ਜਿੰਨਾ ਯਾਦਵਿੰਦਰ ਸਿੰਘ ਹੁਣੀ ਇਸ ਹਾਰ ਨੂੰ ਪਹਿਨਣ ਦੇ ਓਨੇ ਸ਼ੌਕੀਨ ਨਹੀਂ ਸੀਗੇ। ਭੁਪਿੰਦਰ ਸਿੰਘ ਹੁਣਾਂ ਨੇ ਇਸ ਹਾਰ ਨੂੰ ਬਹੁਤ ਜ਼ਿਆਦਾ ਪਹਿਨਿਆ, ਯਾਦਵਿੰਦਰ ਸਿੰਘ ਹੁਣਾਂ ਨੇ ਇੰਨਾ ਜ਼ਿਆਦਾ ਇਹਨੂੰ ਇਸਤੇਮਾਲ ਨਹੀਂ ਕੀਤਾ। ਅਗਲੇ 2 ਸਾਲ ਇਹ ਹਾਰ ਪਟਿਆਲੇ ਦੇ ਇਸ ਫੈਮਿਲੀ ਦੇ ਆਪਣੇ ਕਿਸੇ ਖਜ਼ਾਨੇ ਦੇ ਵਿੱਚ ਪਿਆ ਰਹਿੰਦਾ ਵਾ। ਫਾਈਨਲੀ ਸਾਲ 1947 ਆਉਂਦਾ, ਦੇਸ਼ ਦੀ ਵੰਡ ਹੁੰਦੀ ਆ, ਇਹਨਾਂ ਰਿਆਸਤਾਂ ਦਾ, ਇਹਨਾਂ ਰਾਜਿਆਂ ਦਾ ਅੰਤ ਹੁੰਦਾ, ਇਹਨਾਂ ਦੀਆਂ ਪਾਵਰਾਂ ਦਾ ਅੰਤ ਹੁੰਦਾ। ਹੁਣ ਸਾਲ ਆ ਜਾਂਦਾ 1948, ਪਰ ਆਪਸ ਦੇ ਵਿੱਚ ਇੰਡੀਅਨ ਗਵਰਨਮੈਂਟ ਦੇ ਨਾਲ ਪੰਡਿਤ ਨਹਿਰੂ ਹੁਣਾਂ ਦੀ ਸਰਕਾਰ ਹੁੰਦੀ ਆ, ਉਹਨਾਂ ਦਾ ਬਹੁਤ ਹੀ ਇੱਕ ਸਖਤ ਰਵੱਈਆ ਰਹਿੰਦਾ ਇਹਨਾਂ ਅਲੱਗ-ਅਲੱਗ ਰਿਆਸਤਾਂ ਦੇ ਰਾਜਿਆਂ ਦੇ ਪ੍ਰਤੀ। ਸਾਲ 1948 ਦੇ ਵਿੱਚ ਇੱਕ ਖਬਰ ਆਉਂਦੀ ਆ, ਉਹ ਖਬਰ ਇਹ ਹੈ ਕਿ ਇਹ ਹਾਰ ਗੁੰਮ ਹੋ ਗਿਆ। ਇੱਕ ਇਹੋ ਜਿਹੀ ਚੀਜ਼ ਜਿਹਦੇ ਵਿੱਚ 2930 ਹੀਰੇ ਲੱਗੇ ਹੋਏ ਆ, ਮੈਨੂੰ ਲੱਗਦਾ ਸ਼ਾਇਦ ਪੂਰੀ ਦੁਨੀਆ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੋਊ ਜਿਹਦਾ ਆਕਾਰ ਇੰਨਾ ਛੋਟਾ ਵਾ ਤੇ ਜਿਹੜੀ ਉਹਦੀ ਕੀਮਤ ਆ ਉਹ ਇੰਨੀ ਜ਼ਿਆਦਾ। ਸ਼ਾਇਦ ਹੀ ਕੋਈ ਹੋਰ 2-4 ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਦੀ ਕੀਮਤ ਇੰਨੀ ਜ਼ਿਆਦਾ ਰਹੀ ਹੋਊਗੀ। ਤੇ ਉਸ ਚੀਜ਼ ਦਾ ਇੱਕੋ ਰਾਤੋਂ ਰਾਤ ਗਾਇਬ ਹੋ ਜਾਣਾ ਤੇ ਉਸੇ ਦਿਨ ਸ਼ੁਰੂ ਹੁੰਦਾ ਇਸ ਹਾਰ ਦੇ ਗੁੰਮ ਹੋ ਜਾਣ ਦਾ ਰਹੱਸ। ਬਹੁਤ ਸਾਰੀਆਂ ਐਫਰਟਸ ਕੀਤੀਆਂ ਜਾਂਦੀਆਂ ਇਸ ਹਾਰ ਨੂੰ ਲੱਭਣ ਦੇ ਲਈ, ਪਰ ਕਿਤੇ ਵੀ ਇਸ ਹਾਰ ਦਾ ਕੋਈ ਵੀ ਸੁਰਾਗ ਨਹੀਂ ਮਿਲਦਾ। 34 ਸਾਲ ਲੰਘ ਜਾਂਦੇ ਇਹਨਾਂ ਗੱਲਾਂ ਨੂੰ। ਫਾਈਨਲੀ ਸਾਲ ਆਉਂਦਾ 1982 ਦਾ। ਜਨੇਵਾ ਯੂਰਪ ਦਾ ਇੱਕ ਬਹੁਤ ਹੀ ਮਸ਼ਹੂਰ ਸ਼ਹਿਰ ਆ ਤੇ ਜੇ ਮੈਂ ਗਲਤ ਨਹੀਂ ਇਹ ਸ਼ਾਇਦ ਸਵਿਟਜ਼ਰਲੈਂਡ ਦੇ ਵਿੱਚ ਆ। ਜਨੇਵਾ ਦੇ ਵਿੱਚ ਇੱਕ ਬਹੁਤ ਵੱਡੀ ਆਕਸ਼ਨ ਹੁੰਦੀ ਆ, ਬਹੁਤ ਸਾਰੀਆਂ ਪੁਰਾਣੀਆਂ ਸੋਨੇ ਚਾਂਦੀ ਹੀਰੇ ਦੀਆਂ ਆਈਟਮਸ ਨੂੰ ਉੱਥੇ ਰੱਖਿਆ ਜਾਂਦਾ ਤੇ ਲੋਕ ਉਹਨਾਂ ਦੇ ਉੱਪਰ ਬੋਲੀ ਲਾਉਂਦੇ। ਫਾਈਨਲੀ 34 ਸਾਲ ਲੰਘਣ ਤੋਂ ਬਾਅਦ ਉਹੀ ਦੁਨੀਆ ਦਾ 7ਵੇਂ ਨੰਬਰ ਦਾ ਸਭ ਤੋਂ ਮਹਿੰਗਾ ਹੀਰਾ, ਜਿਹਦਾ ਆਕਾਰ ਇੱਕ ਗੋਲਫ ਦੀ ਬਾਲ ਜਿੰਨਾ ਸੀ ਤੇ ਜਿਹੜਾ ਪੂਰੇ ਯੈਲੋ ਰੰਗ ਦਾ ਸੀ, ਪਟਿਆਲੇ ਦੀ ਇਸ ਫੈਮਿਲੀ ਦੇ ਘਰ ਦੇ ਵਿੱਚੋਂ ਨਿਕਲ ਕੇ ਪਤਾ ਹੀ ਨਹੀਂ ਕਿਸ ਤਰ੍ਹਾਂ ਦੇ ਨਾਲ ਜਨੇਵਾ ਦੀ ਉਸ ਆਕਸ਼ਨ ਦੇ ਵਿੱਚ ਪਹੁੰਚ ਜਾਂਦਾ ਵਾ। ਹੁਣ ਇਹ ਕਹਾਣੀ ਕਿਵੇਂ ਜਾਂਦੀ ਆ, ਇਹਦਾ ਅੱਜ ਤੱਕ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ। 6 ਸਾਲ ਹੋਰ ਲੰਘਦੇ ਆ, ਹੁਣ ਸਾਲ ਆਉਂਦਾ 1988 ਦਾ। ਤੁਹਾਨੂੰ ਯਾਦ ਹੋਊਗਾ ਕਾਰਟੀਅਰ ਕੰਪਨੀ ਜਿਹਦੀ ਆਪਾਂ ਗੱਲ ਕੀਤੀ ਆ, ਜਿਨ੍ਹਾਂ ਨੇ ਇਹ ਹਾਰ ਸਭ ਤੋਂ ਪਹਿਲਾਂ ਬਣਾਇਆ, ਉਹਨਾਂ ਦੇ ਇੱਕ EMPLOYEE ਹੁੰਦੇ ਆ, ਉਹਨਾਂ ਦਾ ਨਾਮ ਹੁੰਦਾ ਐਰਿਕ ਨੈਸਬੌਮ। ਕਿਉਂਕਿ ਉਹਨਾਂ ਦਾ ਕੰਮ ਹੈ ਇਸੇ ਤਰ੍ਹਾਂ ਦਾ ਹੀ, ਹੀਰੇ ਜਵਾਹਰਾਤਾਂ ਦੇ ਨਾਲ ਡੀਲ ਕਰਨਾ, ਸੋਨੇ ਚਾਂਦੀ ਦੀਆਂ ਗਹਿਣਿਆਂ ਦੇ ਨਾਲ ਡੀਲ ਕਰਨਾ। ਉਹ ਅਲੱਗ-ਅਲੱਗ ਐਂਟੀਕ ਸ਼ਾਪਸ ਦੇ ਵਿੱਚ ਜਾਂਦੇ ਰਹਿੰਦੇ ਆ, ਜਿੱਥੇ ਉਹਨਾਂ ਨੂੰ ਪੁਰਾਣੇ ਇਸ ਤਰ੍ਹਾਂ ਦੇ ਗਹਿਣੇ ਮਿਲ ਜਾਂਦੇ ਆ ਜਿਨ੍ਹਾਂ ਦੀ ਅਸਲ ਕੀਮਤ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਇਸੇ ਤਰ੍ਹਾਂ ਹੀ ਘੁੰਮਦੇ ਫਿਰਦੇ ਇੱਕ ਦਿਨ ਉਹ ਇੱਕ ਐਂਟੀਕ ਸ਼ਾਪ ਦੇ ਵਿੱਚ ਪਹੁੰਚਦੇ ਆ ਤੇ ਉਹਨਾਂ ਨੂੰ 40 ਸਾਲ ਪਹਿਲਾਂ ਆਪਣੀ ਹੀ ਕੰਪਨੀ ਦੁਆਰਾ ਬਣਾਇਆ ਹੋਇਆ ਇਹ ਹਾਰ ਪੂਰਾ ਦਾ ਪੂਰਾ ਮਿਲ ਜਾਂਦਾ ਉੱਥੋਂ। ਇੱਕ ਚੀਜ਼ ਦੀ ਗੜਬੜ ਆ, ਉਹਦੇ ਸਾਰੇ ਦੇ ਸਾਰੇ ਹੀਰੇ ਗਾਇਬ ਹੋ ਚੁੱਕੇ ਆ। ਬਾਕੀ ਜੋ ਬਚਿਆ ਹੋਇਆ ਉਹ ਸਿਰਫ ਹੈਗਾ ਉਹਦਾ ਪਲੈਟੀਨਮ ਦਾ ਸਾਰਾ ਦਾ ਸਾਰਾ ਪਾਰਟ। ਉਹ ਫੌਰਨ ਜਾ ਕੇ ਆਪਣੀ ਕੰਪਨੀ ਦੇ ਨਾਲ ਗੱਲ ਕਰਦੇ ਆ ਤੇ ਉਹਨਾਂ ਨੂੰ ਇਸ ਇਨਫੋਰਮੇਸ਼ਨ ਦੇ ਬਾਰੇ 'ਚ ਦੱਸਦੇ ਆ। ਕੰਪਨੀ ਫੌਰਨ ਇਸ ਹਾਰ ਨੂੰ ਖਰੀਦ ਲੈਂਦੀ ਆ ਤੇ ਵਾਪਸ ਇਹਨੂੰ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰਦੀ ਆ। ਹਾਂ, ਕਿਉਂਕਿ ਉਹ ਸਿਰਫ ਕੰਪਨੀ ਇੱਕ ਬਣਾਉਣ ਵਾਲੇ ਲੋਕ ਨੇ, ਉਹਨਾਂ ਦੇ ਕੋਲੇ ਇਹ ਵਾਲੇ ਹੀਰੇ ਆਪ ਨਹੀਂ ਹੈਗੇ।
ਤਾਂ ਉਹ ਕੀ ਕਰਦੇ ਆ, ਇਹਨਾਂ ਸਾਰੇ ਹੀਰਿਆਂ ਦੀ ਤੁਸੀਂ ਜਿਵੇਂ ਆਪਾਂ ਕੱਪੜਿਆਂ 'ਚ ਜਾਂ ਬੂਟਾਂ ਦੇ ਵਿੱਚ ਕਹਿੰਦੇ ਆ ਫਸਟ ਕਾਪੀ, ਸੈਕੰਡ ਕਾਪੀ, ਉਸੇ ਤਰ੍ਹਾਂ ਹੀ ਇਹਨਾਂ ਹੀਰਿਆਂ ਦੀਆਂ ਫਸਟ ਤੇ ਸੈਕੰਡ ਕਾਪੀਜ਼ ਨੂੰ ਜਾਂ ਫਿਰ ਸਸਤੇ ਰੇਟ ਦੇ ਰੂਬੀ ਜਾਂ ਜਿਹੜੇ ਪੰਨਾ ਵਗੈਰਾ ਹੁੰਦੇ ਆ ਉਹਨਾਂ ਨੂੰ ਲਾ ਕੇ ਹੂਬਹੂ ਬਿਲਕੁਲ ਉਸੇ ਤਰ੍ਹਾਂ ਦਾ ਇੱਕ ਹਾਰ ਦੁਬਾਰਾ ਤਿਆਰ ਕਰਦੇ ਆ। ਉਹਨਾਂ ਨੂੰ ਇਸ ਵਾਰ ਇਹ ਹਾਰ ਨੂੰ ਤਿਆਰ ਕਰਨ ਦੇ ਵਿੱਚ ਲੱਗਦੇ ਆ ਪੂਰੇ 4 ਸਾਲ। ਹੁਣੇ-ਹੁਣੇ ਇੱਕ ਇਵੈਂਟ ਹੋ ਕੇ ਹਟੀ ਆ ਬਹੁਤ ਵੱਡੀ, ਸ਼ਾਇਦ ਮੈਟ ਗਾਲਾ ਕਰਕੇ ਸੀ, 2025 ਦੇ ਵਿੱਚ ਹੁਣੇ ਹੋਈ ਆ ਉਹ। ਹੁਣ ਉਹ ਕੀ ਚੀਜ਼ ਆ ਮੈਨੂੰ ਉਹਦੇ ਬਾਰੇ ਤਾਂ ਜ਼ਿਆਦਾ ਨਹੀਂ ਪਤਾ, ਪਰ ਤੁਸੀਂ ਦਿਲਜੀਤ ਦੋਸਾਂਝ ਦੀਆਂ ਬਹੁਤ ਸਾਰੀਆਂ ਫੋਟੋਆਂ ਸ਼ਾਇਦ ਨੈੱਟ ਦੇ ਉੱਪਰ ਦੇਖੀਆਂ ਹੋਣਗੀਆਂ। ਤੁਸੀਂ ਦੇਖਿਆ ਹੋਊਗਾ ਕਿ ਦਿਲਜੀਤ ਦੋਸਾਂਝ ਨੇ ਬਿਲਕੁਲ ਇੱਕ ਉਸ ਤਰ੍ਹਾਂ ਦੀ ਡਰੈਸ ਪਾਈ ਆ ਜਿਵੇਂ ਪਟਿਆਲੇ ਦੇ ਇਸ ਫੈਮਿਲੀ ਦੇ ਮੁਖੀ ਪਾਉਂਦੇ ਰਹੇ ਆ। ਤੇ ਤੁਸੀਂ ਜੇ ਉਹਨਾਂ ਫੋਟੋਆਂ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਦਿਖੂਗਾ ਦਿਲਜੀਤ ਦੋਸਾਂਝ ਨੇ ਇੱਕ ਹਾਰ ਪਾਇਆ ਹੋਇਆ। ਇਹ ਹਾਰ ਅਸਲ ਦੇ ਵਿੱਚ ਬਿਲਕੁਲ ਉਹੀ ਹਾਰ ਹੈ, ਮਤਲਬ ਕਹਿਣ ਦਾ ਉਹੀ ਅਸਲੀ ਹਾਰ ਨਹੀਂ ਹੈ, ਬਟ ਹੂਬਹੂ ਉਹਦੀ ਨਕਲ ਇੱਥੇ ਕੀਤੀ ਗਈ ਆ। 2 ਸਾਲ ਪਹਿਲਾਂ ਦੇ ਮੈਟ ਗਾਲਾ ਪ੍ਰੋਗਰਾਮ ਦੇ ਵਿੱਚ ਐਮਾ ਚੈਂਬਰਲੇਨ, ਦੁਨੀਆ ਦੀ ਇੱਕ ਬਹੁਤ ਪਪੂਲਰ ਇਨਫਲੂਐਂਸਰ ਹੈਗੀ ਆ ਉਹ, ਤੇ ਉਹਨਾਂ ਨੇ ਜਿਹੜਾ ਹਾਰ ਪਾਇਆ ਸੀ ਉਹ ਸੀਗਾ ਜਿਹੜਾ ਕਾਰਟੀਅਰ ਕੰਪਨੀ ਨੇ ਬਾਅਦ ਦੇ ਵਿੱਚ ਦੁਬਾਰਾ ਤਿਆਰ ਕੀਤਾ 4 ਸਾਲ ਲਾ ਕੇ। ਕਹਿਣ ਦਾ ਮਤਲਬ ਹੈ ਕਿ ਜਿਹੜਾ ਉਹਦੇ ਵਿੱਚ ਪਲੈਟੀਨਮ ਲੱਗਿਆ ਹੋਇਆ ਸੀ ਉਹ ਬਿਲਕੁਲ ਉਹ ਅਸਲੀ ਹਾਰ ਦਾ ਪਾਰਟ ਸੀ। ਹੁਣ ਆਪਾਂ ਵਾਪਸ ਮੁੜਦੇ ਹਾਂ ਅਸਲੀ ਆਪਣੀ ਕਹਾਣੀ ਵੱਲ ਕਿ ਉਸ ਹਾਰ ਦੇ ਨਾਲ ਹੋਇਆ ਕੀ। ਇਹਦੀਆਂ ਅਲੱਗ-ਅਲੱਗ ਬਹੁਤ ਸਾਰੀਆਂ ਥਿਉਰੀਜ਼ ਨੇ। ਕੁਝ ਲੋਕ ਇਹ ਕਹਿੰਦੇ ਆ ਕਿ ਕਿਉਂਕਿ ਇਹਨਾਂ ਸਾਰੀਆਂ ਰਿਆਸਤਾਂ ਦੇ ਉੱਪਰ, ਇਹਨਾਂ ਸਾਰੇ ਰਾਜਿਆਂ ਦੇ ਉੱਪਰ, ਕਿਉਂਕਿ ਸਪੈਸ਼ਲੀ ਪੰਡਿਤ ਨਹਿਰੂ ਦੀ ਇਹਨਾਂ ਰਾਜੇ ਰਜਵਾੜਿਆਂ ਦੇ ਨਾਲ ਬਿਲਕੁਲ ਵੀ ਬਣਦੀ ਨਹੀਂ ਸੀ, ਤੇ ਇਹਨਾਂ ਸਾਰੇ ਰਾਜਿਆਂ ਨੂੰ ਕਿਉਂਕਿ ਇੱਕ ਡਰ ਸੀ ਕਿ ਕੋਈ ਪਤਾ ਨਹੀਂ ਗੌਰਮੈਂਟ ਕਿਸ ਤਰ੍ਹਾਂ ਦਾ ਕਰਦੇ, ਸ਼ਾਇਦ ਉਹਨਾਂ ਦੇ ਖਜ਼ਾਨਿਆਂ ਨੂੰ ਹੀ ਪੂਰੀ ਤਰ੍ਹਾਂ ਨਾਲ ਅਕਵਾਇਰ ਕਰ ਲਿਆ ਜਾਵੇ, ਤਾਂ ਇਹਨਾਂ ਸਾਰੇ ਜਿੰਨੇ ਵੀ ਸ਼ਾਹੀ ਖਜ਼ਾਨੇ ਅਲੱਗ-ਅਲੱਗ ਰਹੇ ਆ ਉਹਨਾਂ ਸਾਰਿਆਂ ਨੂੰ ਇਹਨਾਂ ਰਾਜਿਆਂ ਨੇ ਡਿਸਮੈਂਟਲ ਕਰਕੇ, ਮਤਲਬ ਉਹਨਾਂ ਦੇ ਪੀਸਸ ਕਰਕੇ ਕਿਤੇ ਨਾ ਕਿਤੇ ਲੁਕੋ ਕੇ ਰੱਖ ਲਿਆ। ਜਦੋਂ captain amarinder singh ਹੋਣਾ ਤੋਂ ਇਸ ਗੁੰਮੇ ਹੋਈ ਉਹਨਾਂ ਦੀ ਦੌਲਤ ਦਾ, ਜਿਹਦੀ ਅੱਜ ਦੇ ਦਿਨ ਪਤਾ ਹੀ ਨਹੀਂ ਕਿੰਨੀ ਜ਼ਿਆਦਾ ਉਹਦੀ ਵੈਲਿਊ ਹੈਗੀ ਆ, ਉਹਦੇ ਬਾਰੇ ਚ ਪੁੱਛਿਆ ਜਾਂਦਾ, ਤਾਂ ਉਹਨਾਂ ਨੇ ਇੱਥੇ ਇੱਕ ਬਹੁਤ ਹੀ ਦਿਲਚਸਪ ਆਨਸਰ ਦਿੱਤਾ। ਤਾਂ ਜਦੋਂ ਉਹਨਾਂ ਤੋਂ ਪੱਤਰਕਾਰ ਪੁੱਛਦੇ ਆ, ਸਵਾਲ ਕਰਦੇ ਆ ਕਿ ਤੁਹਾਡਾ ਉਹ ਗੁੰਮਿਆ ਹੋਇਆ ਹਾਰ ਕਿਉਂ ਦੁਬਾਰਾ ਨਹੀਂ ਮਿਲਿਆ ਕਦੇ, ਤਾਂ ਉਹਨਾਂ ਨੇ ਕਿਹਾ ਦਰਅਸਲ ਉਹ ਹਾਰ ਕਦੇ ਗੁੰਮਿਆ ਹੀ ਨਹੀਂ ਸੀ। ਤੇ ਬਿਲਕੁਲ ਜਿਵੇਂ ਲੋਕਾਂ ਨੇ ਕਿਆਸ ਰਾਈ ਲਾਈ ਸੀ, ਬਿਲਕੁਲ ਉਸੇ ਤਰ੍ਹਾਂ ਉਸ ਹਾਰ ਦੇ ਨਾਲ ਹੁੰਦਾ ਵਾ। ਉਸ ਹਾਰ ਦੇ ਅਲੱਗ-ਅਲੱਗ ਟੁਕੜੇ ਕਰਕੇ ਉਹਨੂੰ ਫੈਮਿਲੀ ਮੈਂਬਰਸ ਦੇ ਵਿੱਚ ਉਹ ਸਾਰਿਆਂ ਹੀਰਿਆਂ ਨੂੰ ਵੰਡ ਦਿੱਤਾ ਜਾਂਦਾ। ਪਰ captain amarinder singh ਹੋਣਾ ਦੇ ਜਿਹੜੇ ਭਾਈ ਨੇ ਮਾਲਵਿੰਦਰ ਸਿੰਘ, ਜਦੋਂ ਉਹਨਾਂ ਤੋਂ ਇਸ ਚੀਜ਼ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਬਸ ਉਹ ਇੱਕ ਦਿਨ ਗਾਇਬ ਹੋ ਗਿਆ। ਅਮਰਿੰਦਰ ਸਿੰਘ ਹੋਣਾ ਦੇ ਮਾਤਾ ਜੀ ਅੱਜ ਉਹ ਇਸ ਦੁਨੀਆ 'ਚ ਨਹੀਂ ਹੈਗੇ, ਪਰ ਜਦੋਂ ਉਹਨਾਂ ਤੋਂ ਇਸ ਹਾਰ ਦੇ ਬਾਰੇ 'ਚ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਮੈਨੂੰ ਤਾਂ ਕਦੇ ਪਤਾ ਹੀ ਨਹੀਂ ਲੱਗਿਆ ਕਿ ਉਸ ਹਾਰ ਦੇ ਨਾਲ ਕੀ ਹੋਇਆ, ਕਿਸੇ ਨੇ ਉਹਨੂੰ ਚੋਰੀ ਕੀਤਾ ਜਾਂ ਉਹ ਗਾਇਬ ਹੋਇਆ, ਮੈਨੂੰ ਇਹਦੇ ਬਾਰੇ 'ਚ ਕੋਈ ਵੀ ਜਾਣਕਾਰੀ ਨਹੀਂ ਹੈਗੀ। ਤਾਂ ਇਹ ਸੀਗੀ ਜੀ ਕਹਾਣੀ ਇੱਕ ਇਸ ਤਰ੍ਹਾਂ ਦੇ ਹਾਰ ਦੀ ਜਿਹਦੇ 'ਚ ਟੋਟਲ 2930 ਹੀਰੇ ਲੱਗੇ ਹੋਏ ਸੀ, ਜਿਨ੍ਹਾਂ ਦਾ ਟੋਟਲ weight ਸੀ 1000 ਕੈਰਟ ਦਾ।
ਤੇ ਮੈਨੂੰ ਹੁਣ ਤਾਂ ਲੱਗਦਾ ਕਿ ਹੁਣ ਤੱਕ ਤੁਸੀਂ 2.5 ਬਿਲੀਅਨ ਡਾਲਰ ਨੂੰ ਇੰਡੀਅਨ ਅੱਜ ਦੀ ਕਰੰਸੀ 'ਚ ਕਨਵਰਟ ਕਰ ਚੁੱਕੇ ਹੋਵੋਗੇ। ਤੇ ਮੈਨੂੰ ਉਮੀਦ ਆ ਤੁਹਾਨੂੰ ਅੱਜ ਦੀ ਆਪਣੀ ਬਿਲਕੁਲ ajeebo gareeb ਕਹਾਣੀ ਪਸੰਦ ਆਈ ਹੋਊਗੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ajeebo gareeb ਕਹਾਣੀ ਦੇ ਨਾਲ।